ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ।
ਉਹ ਕਿਹੜਾ ਖੜ ਗਿਆ ਬਾਹਰ ਜੀ, ਬਾਹਰ ਕਿਹੜਾ ਖੜਾ।
ਅੱਜ ਪੰਜ ਐਨੀਮਲ ਬਾਈ ਦੇ ਸੇਲ ਆ, ਦੋ ਤਾਜ਼ੇ ਸੂਏ ਆ, ਇੱਕ ਤੋਕੜ ਆ, ਇੱਕ ਗੱਭਣ ਆ ਤੇ ਇੱਕ ਚੰਗੀ ਬਰੀਡ ਦੀ ਵੱਛੀ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਵਪ੍ਰੀਤ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੌਂਤੀ ਬਾਈ ਤਿੰਨ ਸੌ ਪਚਾਨਵੇਂ।
ਆਪਾਂ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਪਸ਼ੂ?
ਹਾਂ ਵੀਰੇ, ਸੇਲ ਹੋ ਗਈ ਸੀ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ, ਇਹ ਵੀਰੇ ਪਹਿਲਾ ਸੂਆ, ਦੋ ਦੰਦ ਦਾ ਮੂੰਹ।
ਇਹਦੀ ਕੀ ਡਿਟੇਲ ਆ ਜੀ? ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ ਆ।
ਬੱਚਾ ਜੀ ਮਗਰ ਬੱਚਾ ਤੁਸੀਂ ਦੇਖ ਸਕਦੇ ਹੋ, ਵੀਹ ਦਿਨ ਹੋ ਗਏ ਸੂਈ ਨੂੰ।
ਬੱਚਾ ਮਗਰ। ਹਾਂਜੀ, ਦੁੱਧ ਇਸ ਟਾਈਮ ਪੰਦਰਾਂ ਤੋਂ ਚੌਦਾਂ ਦੀ ਗਰੰਟੀ ਹੈ।
ਕਿੰਨਾ ਦੁੱਧ ਨੈਟ ਤਿਆਰ? ਠੀਕ ਆ, ਚੌਦਾਂ ਦੀ ਗਾਰੰਟੀ ਆ।
ਹਾਂਜੀ
ਕੋਈ ਵੀਰ ਚਵਾਈ ਕਰਕੇ ਦੋ ਟਾਈਮ ਚਾਰ ਟਾਈਮ ਲੈ ਜੇ।
ਵੀਰੇ, ਜਿ- ਲੈ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂਈ ਹੋਈ ਆ, ਮੂੰਹ ਤੋਂ ਦੋ ਦੰਦ ਆ, ਬੱਚਾ ਮਗਰ ਬੱਚਾ ਤੁਸੀਂ ਦੇਖ ਸਕਦੇ ਹੋ। ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਆ, ਆਪਾਂ ਚੌਦਾਂ ਕਿਲੋ ਦੀ ਬਾਈ ਗਾਰੰਟੀ ਆ।
ਹਾਂ, ਚੌਦਾਂ ਦੀ ਗਰੰਟੀ ਹੈ ਵੀਰੇ।
ਚੌਦਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ, ਮੇਰੇ ਘਰੋਂ ਕੰਡੇ ਤੇ ਜੋਖ ਕੇ ਲੈ ਜੇ, ਚਾਹੇ ਦੋ ਟਾਈਮ ਚਵਾਈ ਕਰ ਲੇ, ਚਾਹੇ ਚਾਰ ਟਾਈਮ ਚਵਾਈ ਕਰ ਲੇ, ਚਾਹੇ ਛੇ ਟਾਈਮ ਕਰ ਲੇ ਜੀ। ਹਵਾਨਾ ਕਰਮ ਵਾਲੀ ਦਾ ਸੋਹਣਾ ਤਿਆਰ ਕੀਤਾ, ਦੇਖ ਸਕਦੇ ਤੁਸੀਂ। ਥਣਾਂ ਦੇ ਸਾਈਜ਼ ਸੋਹਣੇ ਆ। ਰੋਕ ਲਈ ਵੀਰ ਮਾੜਾ ਜਿਹਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ।
ਬਸ ਪੁੱਤ।
ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ। ਬੰਨ ਲਈ ਵੀਰ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨਾ ਜੀ, ਚੈੱਕ ਕਰ ਲਓ ਜੀ। ਕੱਲਾ ਕੱਲਾ ਥਣ ਵਿੱਥੀ ਤੇ ਲੱਗਿਆ, ਚਾਰੇ ਥਣ ਐਨ ਨਿਖੜਵੇਂ, ਬਾਕੀ ਹੱਥੀ ਚਵਾਈ ਵਾਲੇ ਆ। ਤੇ ਬਾਈ ਸੀਲ ਸਾਊ ਕਰਮ ਵਾਲੀ ਜੀ।
ਐਨ ਵੀਰੇ, ਸੀਲ ਸਾਊ ਪੂਰੀ ਹੈ।
ਠੀਕ ਆ ਜੀ, ਤੇ ਕੋਈ ਥਣਾਂ ਚੋਂ ਭੂਰ ਛਿੱਟਾ ਜੀ?
ਹਾਂਜੀ, ਕੋਈ ਵੀ ਨਹੀਂ ਵੀਰੇ।
ਵਧੀਆ ਗਾਰੰਟੀ ਹੈ ਜੀ ਆਪਣੀ, ਗੰਨੇ ਵਰਗੀ ਧਾਰ।
ਹਾਂ, ਗਾਰੰਟੀ ਹੋਊ ਸਰ।
ਮੁੱਲ ਬਾਈ ਇਹਦਾ?
ਹਾਂਜੀ, ਮੁੱਲ ਪਚਵੰਜਾ ਹਜ਼ਾਰ ਰੁਪਏ ਵੀਰੇ, ਮਾਨ ਤਾਨ ਹੋ ਜੂਗਾ।
ਮਾਨਤਾਨ ਹੋ ਜੂਗੇ। ਪਚਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਹੋ ਜੂਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ, ਗੱਭਣ ਆ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਲੈ ਜੂ ਦਸ ਤੋਂ ਬਾਰਾਂ ਦਿਨ।
ਦਸ ਤੋਂ ਬਾਰਾਂ ਦਿਨਾਂ ਦੀ।
ਹਾਂਜੀ, ਪਹਿਲੇ ਸੂਏ ਤੇਰਾਂ ਕਿਲੋ ਦਿੱਤਾ ਵਾ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ? ਠੀਕ ਹੈ, ਇਹ ਵੀ ਕੱਢ ਲਈ ਵੀਰ ਬਾਹਰ। ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ ਆ। ਦੂਜੇ ਸੂਏ ਸੂੰਦੀ ਆ, ਲਗਭਗ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ। ਤੇਰਾਂ ਚੌਦਾਂ ਕਿਲੋ ਪਲੂਨ ਦਾ ਦਿੱਤਾ ਵਾ। ਐਤੀਆਰ ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਦਸਾਂ ਤੋਂ ਬਾਰਾਂ ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਹੱਥੀ ਚਵਾਈ ਵਾਲੇ, ਚਾਰੇ ਥਣ ਗੱਠ ਵਾਂਗੂ ਵਿੱਥੀ ਤੇ ਲੱਗੇ ਆ। ਹੈਵੀ ਬੋਡੀ weight ਦੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ ਜੀ।
ਦੇ ਦਿਓ ਬਾਈ ਪੰਦਰਾਂ ਕੁ ਕਿਲੋ।
ਆਰਾਮ ਨਾਲ ਵੀਰੇ।
ਪੰਦਰਾਂ ਕਿਲੋ ਦੁੱਧ ਦੀ ਉਮੀਦ, ਬਾਕੀ ਸੇਵਾ ਦੇ ਸਿਰ ਤੇ ਆ। ਮੁੱਲ ਬਈ ਇਹਦਾ?
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਏ ਵੀਰੇ।
ਠੀਕ ਹੈ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂਗਾ ਜੀ।
ਬਿਆਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਕੀ ਮਾਨਤਾਨ ਹੋ ਜਾਊਗਾ। ਤਿੰਨ ਨੰਬਰ, ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਜਰਸੀ ਦੂਜਾ ਸੂਆ ਵੀਰੇ, ਰਾਤ ਸੂਈ ਆ।
ਠੀਕ ਆ ਜੀ, ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਵੀਰੇ।
ਮਗਰ ਬੱਚਾ ਜੀ।
ਹਾਂਜੀ।
ਤੇ ਬੋਲਾ ਕੱਢਿਆ ਹੋਊ ਥੋੜਾ ਕਿ ਨਹੀਂ?
ਹਾਂਜੀ, ਬੋਲਾ ਕੱਢਿਆ ਹੋਇਆ, ਰਾਤ ਨੂੰ ਤਿੰਨ ਕਿਲੋ ਕੱਢਿਆ, ਤਿੰਨ ਕਿਲੋ ਸੁਬਾਹ ਕੱਢਿਆ।
ਠੀਕ ਆ ਜੀ, ਤੇ ਜੇਰ ਵਗੈਰਾ ਪ੍ਰੋਪਰ ਪੈ ਗਈ ਜੀ?
ਜੇਰ ਵਗੈਰਾ ਨਾ ਪ੍ਰੋਪਰ ਪਈ ਵੀ ਆ।
ਠੀਕ ਆ, ਗਾਰੰਟੀ ਆਪਣੀ ਬਾਈ?
ਹਾਂ, ਗਾਰੰਟੀ ਵੀਰੇ ਜੇਰ ਦਾ।
ਤੋਰ ਕੇ ਦਿਖਾ ਦੀ ਵੀਰ। ਬਾਈ ਕਹਿੰਦਾ ਰਾਤ ਸੂਈ ਆ, ਤਿੰਨ ਕੁ ਕਿਲੋ ਰਾਤ ਕੱਢ ਲਿਆ ਸੀ, ਤਿੰਨ ਕੁ ਕਿਲੋ ਤੜਕੇ ਬੋਲਾ ਕੱਢ ਲਿਆ ਸੀ। ਬੱਚਾ ਮਗਰ ਵੱਛਾ ਤੁਸੀਂ ਦੇਖ ਸਕਦੇ ਹੋ। ਬਾਕੀ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਵਾ, ਪੂਰਾ ਵੱਡਾ ਤੇ ਠੋਸ ਹਵਾਨਾ ਤਿਆਰ ਕਰੀ ਬੈਠੀ ਆ। ਕਿੰਨਾ ਕੁ ਦੇ ਦੂ ਬਾਈ ਦੁੱਧ?
ਦੁੱਧ ਪਾ ਦੂ ਵੀਰੇ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਹਵਾਨਾ ਥੱਬੇ ਦਾ ਤਿਆਰ ਕਰੀ ਬੈਠੀ ਆ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਟੌਪ ਦਾ ਹਵਾਨਾ ਤਿਆਰ ਕੀਤਾ ਵਾ। ਮਗਰ ਬੱਚਾ ਜੀ ਵੱਛਾ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਪੰਜਾਹ ਹਜ਼ਾਰ ਰੁਪਏ, ਅਠਤਾਲੀ ਦੇਵਾਂਗੇ।
ਠੀਕ ਹੈ ਜੀ, ਪੰਜਾਹ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ।
ਹਾਂਜੀ।
ਬਾਈ ਕਹਿੰਦੇ ਅੜਤਾਲੀ ਦੀ ਹਾਂ ਨਾ। ਇਹ ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਚਾਰ ਨੰਬਰ। ਇਹ ਤੋਕੜ ਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਸੂਈ ਨੂੰ ਨੂੰ ਡੇਢ ਤੋਂ ਦੋ ਮਹੀਨੇ ਹੋ ਗਏ ਆ।
ਠੀਕ ਹੈ ਜੀ, ਕਿੰਨਵੇਂ ਸੂਏ ਸੂਈ ਵੀ ਹੈ ਜੀ?
ਹਾਂਜੀ, ਦੂਜਾ ਸੂਆ ਗਾ।
ਠੀਕ ਹੈ ਜੀ, ਟੀਕਾ ਤਾਂ ਨਹੀਂ ਭਰਾਇਆ?
ਹਾਂਜੀ, ਗੱਭਣ ਨਾ, ਟੀਕਾ ਨਹੀਂ ਭਰਾਇਆ ਵੀਰੇ।
ਠੀਕ ਹੈ ਜੀ, ਦੁੱਧ ਕਿੰਨਾ ਨੈਟ ਤਿਆਰ?
ਦੁੱਧ ਇਸ ਟਾਈਮ ਹੈ ਤੇਰਾਂ ਬਾਰਾਂ ਦੀ ਗਾਰੰਟੀ ਆ।
ਠੀਕ ਹੈ, ਬਾਰਾਂ ਦੀ ਗਾਰੰਟੀ ਹੈ।
ਹਾਂਜੀ, ਗਾਰੰਟੀ ਹੋਊ ਪਰ
ਇਹ ਵੀ ਤੋੜ ਕੇ ਦਿਖਾ ਦੀ ਜੀ। ਬਾਕੀ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵਜੇ ਦਾ ਏ, ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ। ਦੂਜਾ ਸੂਆ ਸੂਈ ਹੋਈ ਆ, ਡੇਢ ਕੁ ਮਹੀਨਾ ਹੋ ਗਿਆ ਬਾਈ ਦਸ ਦਾ ਸੂਈ ਨੂੰ। ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਆ, ਆਪਾਂ ਬਾਰਾਂ ਕਿਲੋ ਘਰੇ ਕੰਡੇ ਜੋਖ ਕੇ ਦੇਣਾ ਜੀ। ਬਾਈ ਮਗਰਲੇ ਪਾਸੇ ਛੋਟੀ ਜਿਹੀ ਸ਼ਾਖ ਆ, ਚੱਲਦੀ ਤੇ ਹੈ ਨੀ ਗਾ ਜੀ।
ਉਹ ਚਾਹ ਉਹਦੇ ਸਰੂ ਵੀ ਹੈ ਨਹੀਂ ਵੀਰੇ ਉਹ ਤਾਂ। ਨਾ ਨਾ ਨਾ, ਸਰੂ ਵੀ ਹੈ ਨਹੀਂ ਉਹ ਤਾਂ।
ਠੀਕ ਹੈ, ਜਮਾ ਨਹੀਂ ਚੱਲਦੀ ਜੀ। ਬਾਈ ਕਹਿੰਦਾ ਉਹ ਚ ਸਰੂ ਵੀ ਹੈ ਨਹੀਂ। ਬਾਕੀ ਥਣਾਂ ਦੇ ਸਾਈਜ਼ ਚੰਗੇ ਆ, ਹੱਥੀ ਚਵਾਈ ਵਾਲੇ ਥਣ ਆ ਜੀ। ਤੇ ਸੀਲ ਸਾਊ ਬਾਈ ਕਰਮ ਵਾਲੀ?
ਪੂਰੀ ਯਾਰ।
ਠੀਕ ਹੈ ਜੀ, ਤੇ ਥਣਾਂ ਦੀਆਂ ਬਾਈ ਸਾਰੀਆਂ ਓਕੇ ਹੋਣਗੀਆਂ ਜੀ।
ਜਮਾ ਐਨ ਹੋ ਕੇ ਕੋਈ ਹੱਥ ਵੀ ਨਾ ਲਾਵੇ ਯਾਰ।
ਠੀਕ ਹੈ, ਇਹਦਾ ਮੁੱਲ ਬਾਈ?
ਇਹਦਾ ਮੁੱਲ ਛੱਤੀ ਹਜ਼ਾਰ ਰੁਪਇਆ।
ਠੀਕ ਹੈ ਜੀ, ਮਾਨਤਾਨ ਹੋ ਜੂ ਜੀ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਇਹ ਵੱਛੀ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਖੀਰੀ ਆ ਮੂੰਹੋਂ, ਇਹਦੀ ਉਮਰ ਮਤਲਬ ਤੇਰਾਂ ਤੋਂ ਚੌਦਾਂ ਮਹੀਨੇ ਦੀ ਆ।
ਠੀਕ, ਤੇਰਾਂ ਤੋਂ ਚੌਦਾਂ ਮਹੀਨੇ ਉਮਰ ਹੈ।
ਹਾਂਜੀ, ਇਹ ਸੈਕਸਡ ਸੀਮਨ ਦੀ ਵੀਰੇ।
ਠੀਕ ਹੈ, ਕਿਹੜੇ ਸੀਮਨ ਦੀ ਹੈ ਬਾਈ? ਠੀਕ ਹੈ ਜੀ, ਮਾਂ ਦਾ ਮਿਲਕ ਰਿਕਾਰਡ ਜੀ?
ਮਾਂ ਦਾ ਪੈਂਤੀ ਪਲੱਸ ਸੀ।
ਪੈਂਤੀ ਪਲੱਸ।
ਹਾਂਜੀ,
ਤੋਰ ਕੇ ਦਿਖਾ ਦੀ ਵੀਰ। ਤੇਰਾਂ ਤੋਂ ਚੌਦਾਂ ਮਹੀਨੇ ਬਾਈ ਉਮਰ ਦੱਸਦਾ ਗਾ, ਸੈਕਸਡ ਸੀਮਨ ਦੀ ਵੱਛੀ ਆ। ਮਦਰ ਮਿਲਕ ਰਿਕਾਰਡ ਬਾਈ ਪੈਂਤੀ ਕਿਲੋ ਦਾ ਦੱਸਦਾ। ਬਾਕੀ ਕੱਦ ਕਾਠ ਦੀ ਇਹ ਵੀ ਚੰਗੀ, ਪ੍ਰਿੰਟ ਵਗੈਰਾ ਬਹੁਤ ਚੰਗਾ, ਹਾਈਟ ਚੰਗੀ ਆ। ਛੇ ਮਹੀਨੇ ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਬੈੜ ਤਿਆਰ ਹੋ ਜੂਗੀ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥੋੜਾ ਜਿਹਾ ਠੰਡ ਦਾ ਕਰਕੇ ਨਵਾਤੀ ਵੀ ਆ।
ਬਾਕੀ ਥੋੜਾ ਜਿਹਾ ਤਾਂ ਠੰਡ ਜ਼ਿਆਦਾ ਮੰਨਦੀ ਆ। ਤਾਂ ਝੋਲੀ ਚੈੱਕ ਕਰ ਸਕਦੇ ਹੋ ਜੀ, ਕੋਈ ਵਾਧੂ ਅੱਖ ਨਹੀਂ ਕਿ ਚਾਰ ਹੀ ਥਣ ਆ ਪੂਰੇ ਸੋਹਣੇ ਹਵਾਨਾ ਕੱਢੂਗੇ ਜੀ, ਕਿਉਂਕਿ ਝੋਲੀ ਚੰਗੀ ਆ ਜੀ, ਬੈਕ ਸਾਈਡ ਨੂੰ ਆ ਝੋਲੀ। ਬਾਕੀ ਫੇਸ ਕੁਆਲਿਟੀ ਇਹਦੀ ਸੋਹਣੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਬਾਈ ਹਜ਼ਾਰ ਰੁਪਏ।
ਠੀਕ ਆ ਜੀ, ਮਾਨਤਾਨ ਹੋ ਜੂ ਜੀ।
ਮਾਨਤਾਨ ਹੋ ਜੂਗੀ।
ਬਾਈ ਹਜ਼ਾਰ ਰੁਪਇਆ ਬਾਈ ਵੱਛੀ ਦਾ ਮੁੱਲ ਕਰਦੇ ਆ। ਬਾਕੀ ਜਿਹੜੇ ਰੇਟ ਕੀਤੇ ਗਏ ਆ ਕੋਈ ਫਿਕਸ ਨਹੀਂ, ਜਿਹੜਾ ਵੀਰ ਚੱਲ ਕੇ ਆਊਗਾ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।